ਸਾਡੇ ਦੇਸ਼ ਦੇ ਵਿੱਚ ਨਾ ਲੋਕ ਕੁੜੀ ਵੇਖਣ ਜਾਂਦੇ, ਲੈ ਦੱਸ, ਜਾ ਦੇਖਣ ਜਾ, ਕੁੜੀ ਗਲਤ ਥੋੜੀ ਹੈ, ਵਿਆਹ ਵਾਸਤੇ ਕੁੜੀ ਵੇਖਣੀ ਬਣਦੀ ਹੈ। ਪਹਿਲਾਂ ਕੁੜੀ ਨੂੰ ਵੇਖਣ ਤੋਂ ਪਹਿਲਾਂ ਸ਼ੀਸ਼ੇ 'ਚ ਆਪਦਾ ਮੂੰਹ ਤਾਂ ਦੇਖ ਲੈ ਵੀ ਇੰਨੀ ਔਕਾਤ ਹੈਗੀ ਹੈ ਕੁੜੀ ਨੂੰ ਵੇਖਣ ਵਾਲੀ। ਫਿਰ ਉਹ ਤੋਂ ਬਾਅਦ ਜਮਾਂ ਸਿਰਾ ਕੰਮ। ਦਾਜ ਵੀ ਮੰਗਦੇ ਆ ਸਾਡੇ ਦੇਸ਼ 'ਚ ਲੋਕ। ਦਾਜ ਮੰਗਣਾ ਗਲਤ ਥੋੜੀ ਆ, ਮੰਗੋ, ਪਰ ਮੰਗਣ ਤੋਂ ਪਹਿਲਾਂ ਆਪਦੇ ਮੱਥੇ ਤੇ ਲਿਖੋ ਵੀ ਮੈਂ ਭਿਖਾਰੀ ਆ, ਆਪਦੇ ਪਿਓ ਦੇ ਮੱਥੇ ਤੇ ਲਿਖੋ ਵੀ ਮੇਰਾ ਪਿਓ ਭਿਖਾਰੀ ਆ, ਦਾਦੇ ਦੇ ਮੱਥੇ ਤੇ ਲਿਖੋ ਵੀ ਸਾਡਾ ਦਾਦਾ ਵੀ ਭਿਖਾਰੀ ਹੈ, ਸਾਰਾ ਟੱਬਰ ਸਾਡਾ ਭਿਖਾਰੀਆਂ ਦਾ। ਫਿਰ ਵਿਆਹ ਵਿਆਹ ਕਰਾਉਂਗੇ ਨਾ, ਵਿਆਹ ਵਿਆਹ ਵੇਲੇ ਦਾਜ ਲਓਗੇ, ਫਿਰ ਇੱਕ ਵਾਰੀ ਕਾਰਡ ਦੇ ਉੱਤੇ ਨਾ ਸੰਧੂ, ਗਿੱਲ, ਸ਼ਰਮਾ, ਵਰਮਾ, ਰਾਜਪੂਤ ਲਿਖਣ ਦੀ ਥਾਂ ਤੇ ਨਾਲ ਆਪਦੇ ਨਾਮ ਦੇ ਨਾਲ ਭਿਖਾਰੀ ਜ਼ਰੂਰ ਲਿਖ ਲਿਓ, ਫਿਰ ਦਾਜ ਮੰਗ ਲਿਓ। ਫਿਰ ਦਾਜ ਮੰਗਣਾ ਮਾੜਾ ਨਹੀਂ, ਫਿਰ ਚੰਗਾ ਗਾ, ਕਿਉਂਕਿ ਭਿਖਾਰੀਆਂ ਦੀ ਮੰਗਣ ਦੀ ਆਦਤ ਹੁੰਦੀ ਹੈ, ਮੰਗ ਲਿਓ। ਸਮਾਜ ਨੂੰ ਗੰਧਲਾ ਕਰਨ ਵਾਲੇ ਅਸੀਂ ਆਪ ਹਾਂ, ਤੇ ਬਾਅਦ ਦੇ ਵਿੱਚ ਇਸੇ ਗੰਧਲੇ ਸਮਾਜ ਦੀਆਂ ਕਮੀਆਂ ਕੁਰੀਤੀਆਂ ਦੇ ਉੱਤੇ ਭਾਸ਼ਣ ਦੇਣ ਵਾਲੇ ਵੀ ਅਸੀਂ ਆਪ ਬਣ ਜਾਂਦੇ ਹਾਂ। ਸੁਧਰੂਗਾ ਕਿਵੇਂ ਸਮਾਜ? ਆਪ ਸੁਧਰਨਾ ਨਹੀਂ ਚਾਹੁੰਦੇ ਨਾ ਲੋਕ।
ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ।